Hoshiarpur ਤੋਂ ਖਬਰ ਹੈ, ਜਿੱਥੇ ਪਟਾਕਿਆਂ ਦੀਆਂ ਦੋ ਦੁਕਾਨਾਂ ਦੇ ਵਿੱਚ ਅੱਗ ਲੱਗੀ ਹੈ। ਪਟਾਕਿਆਂ 'ਚ ਲਗਾਤਾਰ ਧਮਾਕੇ ਹੋਏ ਨੇ। ਫਾਇਰ ਬ੍ਰਿਗੇਡ ਨੇ ਦੱਸ ਦਈਏ ਕਿ ਮਸ਼ੱਕਤ ਦੇ ਨਾਲ ਜ਼ਰੂਰ ਅੱਗ ਤੇ ਕਾਬੂ ਪਾ ਲਿਆ, ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਤਾਂ ਸ਼ਾਰਟ ਸਰਕਟ ਹੋਣ ਦੇ ਕਾਰਨ ਇਹ ਅੱਗ ਲੱਗੀ ਹੈ। Hoshiarpur ਦੇ ਰੌਸ਼ਨ ਗਰਾਊਂਡ ਦੇ ਵਿੱਚ ਪਟਾਕਿਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਸਨ, ਜਿੱਥੇ ਇਹ ਅੱਗ ਲੱਗੀ ਹੈ। ਤਾਂ ਜ਼ਿਕਰਯੋਗ ਹੈ ਕਿ ਜਿਹੜੀਆਂ ਪਟਾਕੇ ਦੀਆਂ ਦੁਕਾਨਾਂ ਨੇ, ਵੇਖਿਆ ਜਾ ਰਿਹਾ ਹੈ, ਵੇਖਦੇ ਹਾਂ ਅਸੀਂ ਕਿ ਕਿਸ ਤਰੀਕੇ ਬਾਜ਼ਾਰ ਦੇ ਵਿੱਚ ਇਕੱਠੇ ਹੀ ਥੋੜੇ ਥੋੜੇ ਗੈਪ ਦੇ ਵਿੱਚ ਲਗਾਈਆਂ ਹੁੰਦੀਆਂ ਨੇ, ਫਿਰ ਭਾਵੇਂ ਉਹ ਗਰਾਊਂਡ ਹੋਵੇ, ਭਾਵੇਂ ਬਾਜ਼ਾਰ ਹੋਵੇ, ਤਾਂ ਅਜਿਹੇ ਦੇ ਵਿੱਚ ਬਹੁਤ ਰਿਸਕ ਰਹਿੰਦਾ ਹੈ ਕਿ ਜੇਕਰ ਇੱਕ ਦੁਕਾਨ ਦੇ ਵਿੱਚ ਰੱਬ ਨਾ ਕਰੇ ਕੋਈ ਵੀ ਅੱਗ ਲੱਗਦੀ ਹੈ, ਕਿਸੇ ਤਰ੍ਹਾਂ ਦਾ ਇਸ ਤਰੀਕੇ ਕੋਈ ਨੁਕਸਾਨ ਹੁੰਦਾ, ਤਾਂ ਫਿਰ ਬਹੁਤ ਜ਼ਿਆਦਾ ਚਾਂਸਸ ਹੁੰਦੇ ਨੇ ਕਿ ਹੋਰ ਵੀ ਉਹ ਆਪਣੀਆਂ ਪਟਾਕੇ ਦੀਆਂ ਦੁਕਾਨਾਂ ਨੇ ਜਿਹੜੀਆਂ, ਉਹਨਾਂ ਨੂੰ ਵੀ ਚਪੇਟ ਦੇ ਵਿੱਚ ਲੈ ਲਏ, ਤਾਂ ਫਿਰ ਅਜਿਹੇ ਦੇ ਵਿੱਚ ਜਾਨੀ ਨੁਕਸਾਨ ਦਾ ਵੀ ਬਹੁਤ ਖਤਰਾ ਹੁੰਦਾ ਹੈ। ਇਸ ਕਰਕੇ ਹੀ ਵਾਰ-ਵਾਰ ਕਿਹਾ ਜਾਂਦਾ ਹੈ ਕਿ ਜਿਹੜਾ ਵੀ ਕੰਮ ਦੀਵਾਲੀ ਦੇ ਤਿਉਹਾਰ ਦੇ ਮੱਦੇਨਜ਼ਰ ਕੀਤਾ ਜਾਵੇ, ਭਾਵੇਂ ਉਹ ਦੁਕਾਨਾਂ ਲਗਾਈਆਂ ਜਾ ਰਹੀਆਂ ਹੋਣ, ਭਾਵੇਂ ਤੁਸੀਂ ਘਰ ਦੇ ਵਿੱਚ ਪਟਾਕੇ ਲੈ ਕੇ ਆ ਰਹੇ ਹੋ, ਕਿਸੇ ਵੀ ਤਰੀਕੇ ਦੀਵੇ ਬਾਲੇ ਜਾ ਰਹੇ ਨੇ, ਬਹੁਤ ਹੀ ਧਿਆਨ ਰੱਖਣਾ ਹੁੰਦਾ ਹੈ। ਔਰ ਇਸੇ ਕਰਕੇ ਸੇਫ ਦੀਵਾਲੀ ਕਿਹਾ ਜਾਂਦਾ ਹੈ ਕਿ ਸੇਫ ਜਿਹੜਾ ਹੈ ਉਹ ਚੱਲਣਾ ਹੋਏਗਾ। ਅਮਰੀਕ ਸਿੰਘ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਅਮਰੀਕ, ਤਸਵੀਰਾਂ ਅਸੀਂ ਵੇਖ ਰਹੇ ਹਾਂ ਕਿਸ ਤਰੀਕੇ ਹਫੜਾ ਦਫੜੀ ਇੱਕਦਮ ਤੋਂ ਮਚ ਗਈ, ਧਮਾਕੇ ਜਿਹੜੇ ਨੇ ਉਹ ਲਗਾਤਾਰ ਹੋ ਰਹੇ ਨੇ, ਬਹੁਤ ਸਾਰੇ ਲੋਕ ਇੱਕਦਮ ਇੱਥੇ ਕੋਸ਼ਿਸ਼ ਕਰ ਰਹੇ ਨੇ ਅੱਗ ਨੂੰ ਬੁਝਾਇਆ ਜਾਵੇ। ਕੀ ਕੁਝ ਜਾਣਕਾਰੀ, ਕਿਵੇਂ ਅੱਗ ਲੱਗੀ ਹੈ ਔਰ ਕੀ ਕੁਝ ਅਪਡੇਟ ਹੈ?
ਬਿਲਕੁਲ ਗੁਰਜੀਤ, ਜਿਹੜਾ ਡੀਸੀ ਦੇ ਵੱਲੋਂ ਇਹ ਰੋਸ਼ਨ ਗਰਾਊਂਡ ਇੱਕ ਜਗ੍ਹਾ ਸਿਲੈਕਟ ਕੀਤੀ ਗਈ ਸੀ ਜਿੱਥੇ ਕਿ ਪਟਾਕਿਆਂ ਦੇ 15 ਤੋਂ 20 ਵੱਡੇ ਟੈਂਟ ਲੱਗਣੇ ਸਨ ਤੇ ਹਲੇ ਲੱਗ ਹੀ ਰਹੇ ਸੀਗੇ, ਫਾਈਨਲ ਟੱਚ ਦੇਣਾ ਸੀਗਾ, ਤਾਂ ਸ਼ਾਰਟ ਸਰਕਟ ਉੱਥੇ ਬਿਜਲੀ ਦੀ ਤਾਰ ਪਾਉਣ ਕਾਰਨ ਸ਼ਾਰਟ ਸਰਕਟ ਹੋਇਆ, ਜਿਸ ਕਾਰਨ ਦੋ ਟੈਂਟਾਂ ਦੇ ਵਿੱਚ ਅੱਗ ਲੱਗ ਗਈ ਤੇ ਜਿਹੜੇ ਲੋਕ ਉੱਥੇ ਦੇਖਣ ਆਏ ਜਾਂ ਖਰੀਦਣ ਆਏ ਸੀ ਉਹਨਾਂ ਦੇ ਵਿੱਚ ਹਫੜਾ ਤਫੜੀ ਮਚ ਗਈ। ਪਰ ਗਨੀਮਤ ਇਹ ਰਹੀ ਕਿ ਫਾਇਰ ਬ੍ਰਿਗੇਡ ਦੀ ਗੱਡੀ ਉੱਥੇ ਖੜੀ ਹੋਣ ਕਾਰਨ ਕੋਈ ਵੱਡਾ ਨੁਕਸਾਨ ਨਹੀਂ ਹੋਇਆ। ਜੇਕਰ ਫਾਇਰ ਬ੍ਰਿਗੇਡ ਦੀ ਗੱਡੀ ਦੂਰੋਂ ਚੱਲ ਕੇ ਆਉਂਦੀ ਤਾਂ ਕੋਈ ਵੱਡਾ ਨੁਕਸਾਨ ਹੋ ਸਕਦਾ ਸੀ।
ਜੀ ਠੀਕ ਹੈ, ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ।
ਜੀ ਗੁਰਜੋਤ।
ਤਾਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜ਼ਰੂਰ ਨਾਲ ਤਾਇਨਾਤ ਨੇ, ਇਹ ਪ੍ਰਸ਼ਾਸਨ ਦੇ ਮੁਤਾਬਿਕ ਪਹਿਲਾਂ ਤੋਂ ਹੀ ਇੰਤਜ਼ਾਮਾਤ ਕੀਤੇ ਹੁੰਦੇ ਨੇ।